ਸਤਿ
ਸਤਿ
ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਜੀ
ਸ਼੍ਰੀ ਅਕਾਲ ਜੀ ਸਾਰਿਆਂ
ਅਕਾਲ ਜੀ ਸਾਰਿਆਂ
ਸਾਰਿਆਂ ਨੂੰ।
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 ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ।
ਤੇ ਅੱਜ ਦਾ ਸਾਡਾ ਵਲੋਗ ਹੈਗਾ ਆ ਕਿ ਸਾਨੂੰ YouTube ਤੋਂ ਪਹਿਲੀ ਕਮਾਈ ਆਈ ਆ।
ਹਾਂਜੀ।
ਸੋ ਸਭ ਤੋਂ ਪਹਿਲਾਂ ਉਸ ਵਾਹਿਗੁਰੂ ਦਾ ਧੰਨਵਾਦ ਕਿ ਜਿਨ੍ਹਾਂ ਨੇ
ਸ਼ੁਕਰਾਨਾ ਕਰਦੇ ਹਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰਾਨਾ ਜਿਨ੍ਹਾਂ ਨੇ ਸਾਨੂੰ।
ਜਿਨ੍ਹਾਂ ਨੇ ਸਾਨੂੰ ਇੱਥੇ ਤੱਕ ਪਹੁੰਚਾਇਆ।
ਹਾਂਜੀ।
ਤੋ ਉਸ ਤੋਂ ਬਾਅਦ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਿ ਜਿਨ੍ਹਾਂ ਨੇ ਸਾਡੀਆਂ ਵੀਡੀਓ ਨੂੰ ਪਸੰਦ ਕੀਤਾ ਤੇ ਇੰਨਾ ਪਿਆਰ ਦਿੱਤਾ ਕਿ ਅ- ਅਸੀਂ ਵੀ ਇਸ ਲਾਇਕ ਹੋ ਗਏ ਕਿ ਸਾਨੂੰ ਵੀ YouTube ਤੋਂ ਜਿਹੜੇ ਆ ਪੈਸੇ ਆਉਣੇ ਸਟਾਰਟ ਹੋਏ ਨੇ। ਸੋ
ਬਾਕੀ ਮੰਮੀ ਵੀ ਹੁਣ ਕੁਝ ਕਹਿਣਗੇ, ਮੰਮੀ ਦੱਸੋ ਫਿਰ।
ਤੁਹਾਡੇ ਪੈਰਾਂ ਪਿੱਛੇ ਅਸੀਂ ਪੈਰਾਂ ਤੇ ਸਟੈਂਡ ਹੋਣ ਲੱਗ ਪਏ ਆ, ਥੋੜਾ ਜਿਹਾ ਅਸੀਂ ਸਿੱਧੇ ਹੋਏ ਆ ਖੜੇ ਹੁਣ, ਬਾਕੀ ਸਟੈਪ ਬਾय ਸਟੈਪ ਤੁਸੀਂ ਤੋਰਨਾ।
ਉਹਨਾਂ ਉਨੀ ਦੇਰ ਤੱਕ ਇੰਨਾ ਵੀ ਸਭ ਨੂੰ ਪਤਾ ਆ ਕਿ ਉਨੀ ਦੇਰ ਤੱਕ ਕਿਸੇ ਦਾ ਕੰਮ ਕਰਨ ਨੂੰ ਦਿਲ ਨਹੀਂ ਕਰਦਾ ਜਿੰਨੀ ਤੱਕ ਦੇਰ ਤੱਕ ਕਿਸੇ ਨੂੰ ਕਿਸੇ ਚੀਜ਼ ਤੋਂ ਕਮਾਈ ਨਾ ਹੋਵੇ।
ਦੇਰ ਤੱਕ, ਜਦੋਂ ਤੱਕ ਮਿਹਨਤ ਰੰਗ ਨਾ ਲਿਆਏ।
ਹਾਂ, ਤੇ ਨਾਲੇ ਦੂਸਰੀ ਗੱਲ ਇਹ ਆ ਕਿ ਇਹ ਪਹਿਲਾਂ ਤੇ ਦੋ ਤਿੰਨ ਮਹੀਨੇ ਬੜਾ ਮਨ ਮਾਰ ਕੇ ਕੰਮ ਕਰਨਾ ਪੈਂਦਾ ਆ।
ਬਿਲਕੁਲ, ਤਿੰਨ
ਹੂੰ
ਇਹ ਤਿੰਨ ਚਾਰ
ਚਾਰ ਮਹੀਨੇ ਬਹੁਤ ਮਨ
ਬਹੁਤ ਟਫ ਹੁੰਦਾ।
ਮਹੀਨੇ ਕਿ ਵਾਚ ਟਾਈਮ ਪੂਰਾ ਕਰਨਾ, ਪਤਾ ਨਹੀਂ ਲੋਕਾਂ ਨੂੰ ਵੀਡੀਓ ਪਸੰਦ ਆਉਣੀ ਆ ਕਿ ਨਹੀਂ ਆਉਣੀ ਆ।
ਬਾਕੀ YouTube ਦੀ ਸਾਰੀ ਪ੍ਰੋਸੈਸ ਜੇ ਕੋਈ ਵੀ ਸਾਨੂੰ ਕਮੈਂਟ ਕਰੇਗਾ ਤੇ ਅਸੀਂ ਚਲੋ ਤੁਹਾਨੂੰ ਦੱਸਾਂਗੇ ਕਿ ਕਿਵੇਂ ਕਿਵੇਂ ਹਨਾ ਮੋਨੋਟਾਈਜ਼ ਕਰਵਾਇਆ ਹੈ।
ਜਿੰਨੀਆਂ ਚੀਜ਼ਾਂ ਹੋ ਸਕਦੀਆਂ ਆਪਾਂ ਤੁਹਾਨੂੰ ਉਹ ਦੱਸ ਸਕਦੇ ਹਾਂ ਕਿ ਕੀ ਕੀ ਰਿਕੁਆਇਰਮੈਂਟ ਹੁੰਦੀ ਆ, ਕਿਵੇਂ ਕਿਵੇਂ ਕੀ ਕੀ ਕਰਨਾ ਹੁੰਦਾ ਆ।
ਹੂੰ, ਦੱਸ ਸਕਦੇ ਹਾਂ। ਹਾਂਜੀ ਬਿਲਕੁਲ।
ਜਿੰਨਾ ਕੁ ਸਾਨੂੰ ਪਤਾ ਉਨਾ ਕੁ ਆਪਾਂ ਤੁਹਾਨੂੰ ਦੱਸ ਸਕਦੇ ਹਾਂ।
ਹਾਂਜੀ।
ਬਾਕੀ ਆਪਾਂ ਵੀ ਬਹੁਤੇ ਜਣਿਆਂ ਕੋਲ ਪੁੱਛਿਆ ਸੀ ਕਿ ਕੀ ਕੀ ਹੁੰਦਾ ਆ, ਕਿਵੇਂ ਕਿਵੇਂ ਕਰਨਾ ਹੁੰਦਾ ਆ।
ਹਾਂਜੀ।
ਸੋ ਇਸ ਕਰਕੇ ਆਪਣਾ ਅੱਜ ਦਾ ਜਿਹੜਾ ਵਲੋਗ ਹੈਗਾ ਆ ਇਹੀ ਆ ਕਿ ਆਪਾਂ ਜਿਹੜਾ ਜਿਹੜੀ ਸਾਨੂੰ YouTube ਤੋਂ ਕਮਾਈ ਆਈ ਆ, ਆਪਾਂ ਸਭ ਤੋਂ ਪਹਿਲਾਂ ਗਏ ਆ ਗੁਰੂ ਘਰੇ ਮੱਥਾ ਟੇਕਣ। ਸੋ ਉਸ ਤੋਂ ਬਾਅਦ ਫੇਰ ਆਪਾਂ ਸਾਰਿਆਂ ਨੂੰ ਲੈ ਗਏ ਆ ਡਿਨਰ ਕਰਵਾਉਣ ਵਾਸਤੇ।
ਕੀਤਾ YouTube dinner.
ਤੇ
ਬਾਕੀ ਸਾਡੇ ਡੈਡੀ ਸੀ ਨਾਲ, ਡੈਡੀ ਥੋੜਾ ਵਲੋਗ ਵਗੈਰਾ 'ਚ ਨਹੀਂ ਆਉਂਦੇ ਨੇ, ਇਸ ਕਰਕੇ ਅਸੀਂ ਉਸ ਚੀਜ਼ ਦਾ ਵਲੋਗ ਨਹੀਂ ਬਣਾ ਪਾਏ।
ਆਪਾਂ ਉਸ ਦਿਨ ਆਪਾਂ ਸ਼ੂਟ ਹੀ ਨਹੀਂ ਕੀਤਾ ਉਸ ਦਿਨ, ਕੋਈ ਵੀਡੀਓ ਬਣਾਈ ਨਹੀਂ,
ਹਾਂਜੀ, ਨਾਲੇ ਅਸੀਂ ਗਏ ਸੀ ਸ਼ਾਮ ਨੂੰ, ਬੱਚੇ ਸਾਡੇ ਨਾਲ ਹੀ, ਫਿਰ ਉਹਨਾਂ ਨਾਲ ਵਲੋਗ ਸ਼ੂਟ ਨਹੀਂ ਹੁੰਦਾ ਕਿਉਂਕਿ ਉਹ ਥੋੜਾ ਨਾ ਹਨਾ ਆਪਣੀ ਮਸਤੀ 'ਚ ਰਹਿੰਦੇ ਨੇ।
ਡਿਸਟਰਬੈਂਸ
ਸ਼ਰਾਰਤ ਵਾ।
ਰੌਲਾ ਜ਼ਿਆਦਾ ਪੈਂਦਾ।
ਬਹੁਤ ਕਰਦੇ ਆ।
ਸੋ
ਬੱਚੇ ਬਹੁਤ ਜ਼ਿਆਦਾ ਸ਼ਰਾਰਤ ਵਾ, ਸ਼ਰਾਰਤਾਂ ਕਰਦੇ ਆ ਨਾਲ ਹੋ ਕੇ।
ਬਿਲਕੁਲ, ਤੇ ਬੱਚੇ ਵੀ ਕਹਿੰਦੇ ਵੀ ਨਾਲ ਇਹ ਵਾਲੀ ਜਿਹੜਾ ਆ ਆਪਣਾ ਡਿਨਰ ਕੀਤਾ ਆਪਾਂ, ਇਹ ਸਾਰਿਆਂ ਦੀ ਮਿਹਨਤ ਸਦਕਾ ਹੀ ਆ, ਜਿੰਨਾਂ ਵਿੱਚ ਜਿੰਨਾ ਵੱਡਿਆਂ ਦਾ ਹੱਕ ਆ ਓਨਾ ਛੋਟਿਆਂ ਦਾ, ਕਿਉਂਕਿ ਛੋਟਿਆਂ ਨੇ ਵੀ, ਸਹਿਜ ਨੇ ਵੀ ਵਿੱਚ ਕੰਮ ਬੜਾ ਵਧੀਆ ਕੀਤਾ ਵੀਡੀਓ ਵਿੱਚ, ਤੇ ਹਵੀਰਾਜ ਨੇ ਵੀ ਕੀਤਾ ਵਧੀਆ, ਜਿਹੜੇ ਵਿੱਚ ਕੁੜੀਆਂ ਬਣਿਆ ਸੀ ਬਣਾਇਆ ਸੀ
ਬਿਲਕੁਲ।
ਸਾਡੇ
ਉਹ ਸਭ ਤੋਂ
ਦੋਨੇ।
ਵੈਸੇ ਅਸਲ 'ਚ ਉਹ ਦੋਨੋਂ ਮੁੰਡੇ ਨੇ, ਬਟ ਅਸੀਂ ਉਹਨਾਂ
ਪਹਿਲੀ ਵੀਡੀਓ 'ਚ ਉਹ ਕੁੜੀ ਬਣਿਆ, ਕੁੜੀਆਂ ਬਣਿਆ ਸੀ।
ਹਾਂ, ਜਿਹੜੀ ਸਾਡੀ ਪਹਿਲੀ ਵੀਡੀਓ ਸੀ ਰੱਖੜੀ ਦਾ ਦੁੱਖ, ਉਹਦੇ ਵਿੱਚ ਇਹਨਾਂ ਦੋਨਾਂ ਨੂੰ, ਦੋਨਾਂ ਮੁੰਡਿਆਂ ਨੂੰ ਦੋਨੇ ਕੁੜੀਆਂ ਬਣਵਾਇਆ ਸੀ ਅਸੀਂ ਬਣਾਇਆ ਸੀ, ਤੇ ਉਹਦੇ ਵਿੱਚ ਹਾਂ ਬਿਲਕੁਲ ਬਰਾਬਰ ਦੇ ਹੱਕਦਾਰ ਸੀ ਇਸ ਚੀਜ਼ ਦੇ।
ਨੂੰ ਕੁੜੀਆਂ ਦਾ ਕਰੈਕਟਰ ਦਿੱਤਾ। ਉਹਦਾ ਫਸਟ ਐਪੀਸੋਡ ਕੁੜੀਆਂ ਬਣਾਇਆ।
ਸੋ ਅਸੀਂ ਆਖਿਆ ਵੀ ਚਲੋ ਜੋ ਵੀ ਆਇਆ ਵਾ ਸਾਰੇ ਜਣੇ ਬਰਾਬਰ, ਪਹਿਲਾਂ ਆਪਾਂ ਜਾ ਕੇ ਵਾਹਿਗੁਰੂ ਦਾ ਸ਼ੁਕਰਾਨਾ ਕਰਾਂਗੇ ਤੇ ਉਸ ਤੋਂ ਬਾਅਦ ਹੀ ਫਿਰ ਆਪਾਂ ਕੁਛ ਖਾਵਾਂਗੇ ਜਾ ਕੇ।
ਹਮ। ਬਾਕੀ ਇੱਕ ਇੱਕ ਜਾਣੇ ਹੋਰ
ਇੱਕ ਜਾਣੇ ਹੋਰ
ਨਹੀਂ,
ਕੀ?
ਇੱਕ ਗੱਲ
ਇੱਕ ਜਾਣੇ ਦੀ ਮੈਂ ਕਹਿਣਾ ਸੀ ਕਿ ਅਸੀਂ ਉਹਨਾਂ ਦਾ ਵੀ ਸ਼ੁਕਰ ਕਰਨਾ ਚਾਹੁੰਦੇ ਹਾਂ ਜਿਨ੍ਹਾਂ ਦੀ ਬਦੌਲਤ ਅਸੀਂ ਦੁਬਾਰਾ YouTube ਦਾ ਕੰਮ ਸਟਾਰਟ ਕੀਤਾ,
ਬੱਲੇ
ਹਾਂ, ਤੋ ਸੁਖਜਿੰਦਰ ਭਾਈ ਤੇ ਰਮਨ ਭਾਬੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਸੁਖਜਿੰਦਰ ਭਾਜੀ ਤੇ ਰਮਨ ਦੀਦੀ ਹੋਣਾ ਦਾ।
ਧੰਨਵਾਦ, thank you.
ਤੇ ਤੁਹਾਡੇ ਕਰਕੇ ਹੀ ਆਪਾਂ ਜਿਹੜਾ ਵਾ ਆਪਣਾ ਚੈਨਲ ਦੁਬਾਰਾ ਸਟਾਰਟ ਕੀਤਾ,
ਤੁਹਾਡੇ ਪਛਤਾਵੇ 'ਚ ਅਸੀਂ ਆਣਾ ਸੀ ਤੇ ਆਪਾਂ ਬਾਅਦ 'ਚ ਆਪਣਾ ਕੰਮ ਸ਼ੁਰੂ ਕਰਨਾ ਸੀ।
ਕੰਮ ਸ਼ੁਰੂ ਕਰਨਾ ਸੀ।
ਪਛਤਾਵਾ ਤੇ ਕਿਸਮਤ ਦੀ ਬਦੌਲਤ ਸਾਡੀ ਕਿਸਮਤ ਚਮਕ ਗਈ ਆ।
ਹਾਂ, ਪਛਤਾਵਾ ਜਦੋਂ ਆਪਾਂ ਪਛਤਾਵੇ ਵਿੱਚ ਆਏ, ਉਸ ਤੋਂ ਮੇਰੇ ਖਿਆਲ ਨਾਲ ਪੰਦਰਾਂ ਵੀਹ ਦਿਨ ਬਾਅਦ ਆਪਾਂ ਵੀਡੀਓ ਸਟਾਰਟ ਕੀਤੀ।
ਬਿਲਕੁਲ ਬਿਲਕੁਲ।
ਆਪਣਾ ਚੈਨਲ।
ਸਾਨੂੰ ਪਤਾ ਨਹੀਂ ਲੱਗਣ ਡਿਆ ਵੀ ਆਪਾਂ ਕਿਹੜੀ ਵੀਡੀਓ ਸਟਾਰਟ ਕਰੀਏ, ਕਿਹੜੀ ਨਾ ਕਰੀਏ।
ਤੇ ਉਦੋਂ ਰੱਖੜੀ ਦਾ ਤਿਉਹਾਰ ਆਉਣ ਵਾਲਾ ਸੀ, ਫਿਰ ਅਸੀਂ ਰੱਖੜੀ ਤੇ ਕਨਸੈਪਟ ਸ਼ੁਰੂ ਕਰਤਾ।
ਮੈਂ ਰੱਖੜੀ ਦੇ ਕਨਸੈਪਟ ਸ਼ੁਰੂ ਕੀਤਾ, ਪਹਿਲੀ ਵੀਡੀਓ ਉਹੀ ਸੀ ਸਾਡਾ, ਰੱਖੜੀ ਦਾ ਦੁੱਖ ਪਹਿਲੀ ਵੀਡੀਓ ਸੀ। ਤੇ ਹੁਣ ਜਿਹੜੀ ਲੇਟੈਸਟ,
ਪਹਿਲੀ ਵੀਡੀਓ ਇਹ ਸੀ ਆਫਟਰ ਬ੍ਰੇਕ। ਪਹਿਲੇ ਵੀ ਅਸੀਂ ਵੀਡੀਓ ਬਣਾਉਂਦੇ ਸੀ, ਉਹ ਸਾਲ ਪਹਿਲੇ ਦੀਆਂ ਵੀਡੀਓਜ਼ ਆ।
ਪਰ ਉਸ ਵੀਡੀਓ ਨੂੰ ਇੰਨਾ ਕੁ ਪਿਆਰ ਦਿੱਤਾ ਤੇ ਉਸ ਉਹਦੇ ਨਾਲ ਹੀ ਸਾਡਾ ਚੈਨਲ ਮੋਨੀਟਾਈਜ਼ ਹੋਇਆ, ਪਹਿਲੀ ਵੀਡੀਓ ਨਾਲ ਹੀ।
ਫਿਰ ਉਸ ਤੋਂ ਬਾਅਦ ਸਾਡੀ ਵੀਡੀਓ ਚੱਲੀ ਸ਼ਹਿਰ ਦੀ ਕੁੜੀ ਪਿੰਡ 'ਚ ਵਿਆਹ, ਉਹ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਪਿਆਰ ਦਿੱਤਾ ਸਾਰਿਆਂ ਨੇ।
ਉਸ ਵੀਡੀਓ ਪਿੱਛੇ ਵੀ ਇੱਕ ਕਹਾਣੀ ਹੈਗੀ ਆ।
ਉਹ ਖਾਸ ਕਰਕੇ ਡੈਡੀ, ਉਹ ਡੈਡੀ ਨੇ ਦੱਸਿਆ।
ਜਦੋਂ ਡੈਡੀ ਨੇ ਨਾਂ ਦੱਸਿਆ ਸਾਨੂੰ ਕਿ ਤੁਸੀਂ ਉਹਦੇ ਤੇ ਵੀਡੀਓ ਨੂੰ ਬਣਾਓ, ਤੇ ਆਪਾਂ ਨਾ ਇੱਕ ਹੀ ਅੱਗੇ ਐਪੀਸੋਡ ਬਣਾਇਆ ਤੇ ਮੈਨੂੰ ਚੰਗਾ ਨਹੀਂ ਲੱਗਾ।
ਬੈਠੇ ਬਿਠਾਏ ਡੈਡੀ ਦੇ ਨਾਂ ਦੱਸਤਾ ਆਪਾਂ ਉੱਥੇ।
ਮੈਂ ਤੁਹਾਨੂੰ ਦੱਸਾਂ, ਮੈਂ ਸਹੀ ਪੁੱਛੋ ਤੇ ਆਪਾਂ ਉਹ ਵੀਡੀਓ ਅਪਲੋਡ ਨਹੀਂ ਕਰਨੀ,
ਬਿਲਕੁਲ ਨਹੀਂ ਚੰਗਾ ਲੱਗਾ ਇਹਨਾਂ ਨੂੰ। ਹਾਂ, ਇਹ ਕਹਿੰਦੇ ਕਿ ਮੈਂ ਐਪੀਸੋਡ ਅਪਲੋਡ ਹੀ ਨਹੀਂ ਕਰਨਾ, ਨਹੀਂ ਚੰਗਾ ਬਣਿਆ।
ਮੈਂ ਡਿਲੀਟ ਕਰਨ ਲੱਗਾ ਸੀ ਫੋਨ ਚੋਂ। ਤੇ ਫਿਰ ਰਮਨ ਭਾਬੀ ਹੋਣੀ ਤੇ ਸੁਖਜਿੰਦਰ ਭਾਜੀ ਇਦਾਂ ਹੀ ਬੈਠੇ ਤੇ ਕਹਿੰਦੇ ਵੀ ਨਹੀਂ, ਜਿਹੜੀ ਚੀਜ਼ ਤੇ ਮਿਹਨਤ ਕੀਤੀ ਆ ਤੇ ਉਹਨੂੰ ਪਾਉਣਾ ਜ਼ਰੂਰ ਚਾਹੀਦਾ ਵਾ, ਟਰਾਈ ਕਰਨਾ ਚਾਹੀਦਾ ਇੱਕ ਵਾਰੀ।
ਹਮ
ਪਰ ਉਹ ਵੀਡੀਓ ਇੰਨੀ ਕੁ ਚੱਲੀ, ਹੁਣ ਸਭ ਤੋਂ ਵੱਧ ਚੱਲਣ ਵਾਲੀਆਂ ਵੀਡੀਓ ਉਹੀ ਬਣੀਆਂ ਸਾਡੀਆਂ, ਸ਼ਹਿਰ ਦੀ ਕੁੜੀ ਪਿੰਡ 'ਚ ਵਿਆਹ।
ਚੱਲੀ। ਹਾਂਜੀ, ਉਸ ਤੋਂ ਬਾਅਦ ਅਸੀਂ ਫਿਰ ਬਰਬਾਦੀ ਸ਼ੁਰੂ ਕੀਤੀ। ਉਹ ਸਾਡੀ ਵੀਡੀਓ ਚਲੋ ਚੱਲੀ ਆ, ਜਿੱਦਾਂ ਵੀ ਹੈ, ਪਿਆਰ ਤੇ ਦਿੱਤਾ ਹੀ ਹੈ ਸਾਰਿਆਂ ਨੇ, ਪਰ ਬਹੁਤ ਘੱਟ।
ਤੇ ਉਹ ਨਹੀਂ, ਆਪੋ ਆਪਣੀ ਪਸੰਦ ਹੁੰਦੀ ਆ, ਕਈਆਂ ਨੂੰ ਕੁਛ ਚੀਜ਼ ਪਸੰਦ ਆਉਂਦੀ ਆ, ਕਈਆਂ ਨੂੰ ਨਹੀਂ ਆਉਂਦੀ।
ਹਾਂ,
ਸੋ ਲੇਟੈਸਟ ਜਿਹੜੀ ਚੱਲਦੀ ਪਈ ਹੈ ਸਾਡੀ, ਉਹ ਹੈ
ਪੇ ਪੇਕੇ ਹੁੰਦੇ ਮਾਵਾਂ ਨਾਲ।
ਪੇਕੇ ਹੁੰਦੇ ਮਾਵਾਂ ਨਾਲ, ਤੇ ਇੱਕ
ਇੱਕ ਹੈਗੀ ਨੂੰਹਾਂ ਦੀ ਪਰਖ ਸਾਡੇ,
ਹਾਂ, ਦੋ ਚੱਲ
ਚੱਲਦੀ ਪਈ ਆ,
ਹਾਂ ਦੋ
ਰਹੀਆਂ ਸੀ,
ਹਾਂ ਦੋ ਚੱਲਦੀ ਪਈਆਂ।
ਸੀਰੀਜ਼ ਚੱਲ ਰਹੀਆਂ ਨੇ।
ਇੱਕ ਪੇਕੇ ਹੁੰਦੇ ਮਾਵਾਂ ਨਾਲ, ਇੱਕ ਨੂੰਹਾਂ ਦੀ ਪਰਖ।
ਸੋ ਨੂੰਹਾਂ ਦੀ ਪਰਖ ਵੀ ਵਧੀਆ ਚੱਲਦੀ ਪਈ ਹੈ, ਠੀਕ ਆ ਆਪਣੀ ਜਗ੍ਹਾ ਤੇ। ਤੇ ਪੇਕੇ ਹੁੰਦੇ ਮਾਵਾਂ ਨਾਲ ਨੂੰ ਵੀ ਤੁਸੀਂ ਬਹੁਤ ਪਿਆਰ ਦੇ ਰਹੇ ਹੋ ਉਹਨੂੰ, ਤੇ ਅੱਗੇ ਵੀ ਸਾਨੂੰ ਤੁਹਾਡੇ ਪਿਆਰ ਦੀ ਬਹੁਤ ਲੋੜ ਆ,
ਬਹੁਤ ਜ਼ਿਆਦਾ ਜ਼ਰੂਰਤ ਵਾ।
ਹਮ ਬਿਲਕੁਲ।
ਤੇ ਅੱਗੇ ਵੀ ਤੁਸੀਂ ਸਾਨੂੰ ਇਹ ਲੈ ਕੇ ਜਾਣਾ ਆ।
ਬਾਕੀ ਤੁਸੀਂ ਆਪਣਾ ਕਨਸੈਪਟ ਸਾਨੂੰ ਕਮੈਂਟ ਰਾਹੀਂ ਦੱਸ ਸਕਦੇ ਹੋ ਜੇ ਤੁਹਾਨੂੰ ਕੋਈ ਕਨਸੈਪਟ ਹੈ ਤੁਹਾਡੇ ਹਨਾ ਮਾਈਂਡ ਵਿੱਚ ਕੋਈ ਸਟੋਰੀ ਆ।
ਜਿਹੜਾ ਤੁਹਾਨੂੰ ਨਹੀਂ ਪਸੰਦ ਆਉਂਦਾ, ਤੁਸੀਂ ਦੱਸ ਸਕਦੇ ਸਾਨੂੰ।
ਹਾਂ, ਕਿ ਜਿਹੜੀ ਕਿਸੇ ਨਾਲ ਕੋਈ ਰੀਅਲ ਵੀ ਹੋਇਆ ਵਾ,
ਹਾਂ,
ਬਿਲਕੁਲ ਰੀਅਲ ਬੇਸਡ ਸਟੋਰੀ।
ਉਹ ਵੀ ਸਾਨੂੰ ਦੱਸ ਸਕਦੇ ਆ ਵੀ ਆਪਾਂ ਉਹਦੇ ਤੇ ਵੀ ਆਪਾਂ ਬਣਾ ਸਕਦੇ ਆ ਕੁਛ।
ਬਾਕੀ ਹਰ ਵੀਡੀਓ ਨੂੰ ਜਦੋਂ ਸ਼ੁਰੂ ਕਰਨਾ ਸਾਨੂੰ ਕਰੈਕਟਰ ਚਾਹੀਦੇ ਹੁੰਦੇ ਆ ਨਾ। ਚਲੋ ਆ ਤਿੰਨ ਚਾਰ ਜਣਿਆਂ 'ਚ ਵੀਡੀਓ ਨਹੀਂ ਬਣਦੀ, ਬਟ ਹੁਣ ਸਾਡੇ ਕੋਲ ਟੀਮ ਹੈਗੀ ਆ।
ਬਿਲਕੁਲ ਬਿਲਕੁਲ। ਕੁਛ ਹਾਂ, ਕੁਛ ਥੋਟ ਆਪਾਂ ਤੁਹਾਡੇ ਕੋਲ ਲੈ ਕੇ, ਕੁਛ ਅਸੀਂ ਆਪਣੇ ਕੋਲ ਕਰ ਸਕ ਡਿਸਕਸ ਕਰਕੇ ਤੇ ਆਪਾਂ ਉਸ ਤੇ ਵੀ ਬਣਾ ਸਕਦੇ ਹਾਂ।
ਹਾਂ ਬਿਲਕੁਲ।
ਤੇ ਬਾਕੀ ਹੋਰ ਕੁਛ
ਟਰਾਈ ਅਸੀਂ ਇਹੀ ਕਰਦੇ ਹਾਂ ਕਿ ਜੋ ਅੱਜ ਕੱਲ ਹੋ ਰਿਹਾ ਹੈ, ਜਿੱਦਾਂ ਦਾ ਮਾਹੌਲ
ਹਮ
ਪ੍ਰੈਜ਼ੈਂਟ
ਹੈ, ਅਸੀਂ ਸੱਚਾਈ ਨੂੰ ਲੈ ਕੇ ਹੀ ਕੋਈ ਸੀਰੀਜ਼ ਕ੍ਰੀਏਟ ਕਰੀਏ।
ਕਿ
ਹਾਂ, ਜੋ ਵੀ ਆਪਾਂ ਸਟਾਰਟ ਕਰਨਾ ਹੁੰਦਾ, ਉਹਦੇ ਵਿੱਚ ਕੋਈ ਨਾ ਕੋਈ ਇਹੋ ਜਿਹੀ ਚੀਜ਼ ਹੁੰਦੀ ਆ ਵੀ ਜਿਹੜੀ ਰੀਅਲ ਬੇਸ ਤੇ ਜੋ ਕੁਝ ਹੁੰਦਾ ਆ, ਕਿ ਦੁਨੀਆਦਾਰੀ ਵਿੱਚ ਜੋ ਕੁਝ ਚੱਲਦਾ ਆ,
ਬਿਲਕੁਲ ਬਿਲਕੁਲ।
ਤੇ ਫੈਮਿਲੀ ਬੇਸ ਹੁੰਦੀ ਆ ਕਿ ਪੂਰੀ ਫੈਮਿਲੀ ਬੈਠ ਕੇ ਇਕੱਠੇ ਉਹ ਦੇਖ
ਫੈਮਿਲੀ ਬੇਸ ਹੁੰਦੀ ਆ ਕਿ
ਦੇਖ ਸਕਦੇ ਆ।
ਸਕਦੇ ਆ,
ਵੇਖ ਸਕਦੇ ਆ ਕਿ ਕਿਸੇ ਨੂੰ ਇਹ ਨਾ ਲੱਗੇ ਕਿ ਸ਼ਾਇਦ ਕਿ ਅਸੀਂ ਕਿਸੇ ਸਾਹਮਣੇ ਕੋਈ ਇਹੋ ਜਿਹੇ ਵਰਡ ਬੋਲੇ ਆ ਜਾਂ ਕੋਈ ਇਹੋ ਜਿਹੀ ਲੈਂਗੁਏਜ ਯੂਜ਼ ਕਰਦੇ ਆ ਵੀ ਜਿਹਦੇ ਕਰਕੇ ਇੱਕ ਦੂਜੇ ਦੇ ਸਾਹਮਣੇ ਬੈਠ ਕੇ ਕੋਈ ਸ਼ਰਮਿੰਦਗੀ ਹੋਵੇ ਤੇ ਜਾਂ ਵੀ ਤੁਸੀਂ ਪਰਿਵਾਰ ਵਿੱਚ ਬਹਿ ਕੇ ਨਾ ਵੇਖ ਸਕੋ।
ਹਾਂ, ਬਿਲਕੁਲ।
ਇਦਾਂ ਦੀ ਸਾਡੀ ਕੋਈ ਵੀ ਵੀਡੀਓ ਨਹੀਂ ਹੋਏਗੀ। ਸੋ ਅੱਗੇ ਵੀ ਆਪਾਂ ਇਦਾਂ ਦੀ ਕੋਈ ਵੀਡੀਓ ਨਹੀਂ ਬਣਾਵਾਂਗੇ ਤੇ ਸਾਡੀਆਂ ਵੀਡੀਓ ਜਿਹੜੀਆਂ ਹੋਣਗੀਆਂ ਉਹ ਪਰਿਵਾਰਕ ਹੋਣਗੀਆਂ ਕਿ ਜਿਹੜੇ ਸਾਰਾ ਪਰਿਵਾਰ ਬਹਿ ਕੇ ਵੇਖ ਇਕੱਠੇ ਬਹਿ ਕੇ ਵੇਖ ਸਕੇ, ਖਾਸ ਕਰਕੇ ਰੋਟੀ ਖਾਣ ਦੇ ਟਾਈਮ ਤੇ। <laughs>
ਉਹ ਦੱਸਿਆ ਵੀ ਅੱਜ ਕੱਲ੍ਹ ਹੁਣ ਤੇ ਮਾਂ ਪਿਓ ਦਾ
ਸਪੈਸ਼ਲੀ ਬੀਬੀਆਂ ਲਈ ਕਿ ਜਿਹੜਾ ਕੰਮ ਧੰਦੇ ਤੋਂ ਫ੍ਰੀ ਹੋ ਕੇ ਆਰਾਮ ਨਾਲ ਦੇਖ ਸਕਣ ਕੰਸੈਪਟ।
ਉਹ ਦੱਸਿਆ
ਸਾਡੀ ਮੰਮੀ ਆਪ ਵੇਖਦੇ ਆ, ਸਾਰਿਆਂ ਦੀ ਸਟੋਰੀਆਂ ਮੰਮੀ ਵੇਖਦੇ ਹੁੰਦੇ ਸੀ, ਹੁਣ ਸਾਡੀ ਦੇਖਦੇ ਆ। ਹੁਣ ਆਪਾਂ ਕਹੀਏ ਸਾਡਾ ਚੈਨਲ ਵੇਖੋ।
ਹੋਰ ਮੰਮੀ ਕੀ ਕਹਿਣਾ ਚਾਹੁੰਦੇ ਕੁਛ
ਵਧੀਆ ਸਾਰੇ ਜਾਣੇ।
ਵੀਡੀਓ ਬਾਰੇ, ਕੋਈ ਗੱਲਬਾਤ, ਜਾਂ ਇਹਨਾਂ ਨੂੰ ਕੋਈ ਸੁਨੇਹਾ ਦੇਣਾ ਹੋਵੇ, ਆਪਣੇ ਕੋਈ ਦਰਸ਼ਕਾਂ ਨੂੰ ਕੋਈ ਸੁਨੇਹਾ ਦੇਣਾ ਹੋਵੇ?
ਸੁਨੇਹਾ ਦੇ।
ਸੁਨੇਹਾ ਤੁਸੀਂ ਦੇਣ ਤੇ ਡਏ ਆ,
ਬਾਕੀ ਇੱਕ ਗੱਲ ਹੋਰ,
ਧੀਆਂ ਪੁੱਤ ਧੀਆਂ ਪੁੱਤ ਦੇਣ ਡਏ ਆ, ਵਧੀਆ।
ਤੁਸੀਂ ਵੀਡੀਓ 'ਚ ਕਿਸਮਤ ਚੱਲਦੀ ਪਈ ਆ ਰਮਨ ਦੀਦੀ ਤੇ ਸੁਖਜਿੰਦਰ ਭਾਜੀ ਹੋਣਾ ਦੀ, ਉਹਦੇ 'ਚ ਮੰਮੀ ਦਾ ਰੋਲ ਮੇਰੇ ਨਾਲ ਥੋੜਾ ਨੈਗੇਟਿਵ ਆ ਕਿ ਸਾਡੀ ਭਾਸ਼ਾ 'ਚ ਕਿ ਖੜੂਸ ਟਾਈਪ, ਠੀਕ ਆ, ਬਟ ਨਹੀਂ, ਸਾਡੇ ਮੰਮੀ ਦਾ ਨੇਚਰ ਬਹੁਤ ਵਧੀਆ ਵਾ। ਸਾਨੂੰ ਕਿਤੇ ਆਉਣ ਜਾਣ ਤੋਂ ਕਿ ਪੇਕੇ ਨੀ ਜਾਣਾ ਜਾਂ ਇੱਥੇ ਜਾਣਾ, ਸਾਨੂੰ ਕਦੇ ਮਨਾ ਨਹੀਂ ਕੀਤਾ।
ਹਾਂ ਬਿਲਕੁਲ।
ਜੇ ਅਸੀਂ ਕਹੀਏ, ਅਸੀਂ ਹਫ਼ਤੇ ਬਾਅਦ ਵੀ ਕਹੀਏ ਨਾ ਅਸੀਂ ਜਾਣਾ ਹੈ, ਆਪ ਕਹਿ ਦਿੰਦੇ ਕੋਈ ਗੱਲ ਨਹੀਂ ਜਾਓ, ਦਿਲ ਕਰ ਪੈਂਦਾ ਮਾਂ ਪਿਓ ਨੂੰ ਮਿਲਣ ਨੂੰ, ਤੁਸੀਂ ਜਾਓ ਤੇ ਜਾ ਕੇ ਮਿਲ ਕੇ ਆਓ। ਬਾਕੀ ਕਰੈਕਟਰ ਉਦਾਂ ਦਾ ਹੈ, ਜਿਵੇਂ ਦਾ ਸਾਨੂੰ ਮਿਲੇ ਸਾਨੂੰ ਰੋਲ ਉਦਾਂ ਦਾ ਖੁਦ ਨੂੰ ਬਣਾਉਣਾ ਪੈਂਦਾ ਆ, ਫੇਰ ਹੀ ਤੁਸੀਂ ਪਿਆਰ ਕਰਦੇ ਹੋ।
ਹਾਂ, ਬਾਕੀ ਇਹ ਆ ਕਿ ਸਾਡੀ ਮੰਮੀ ਇੰਨੀ ਖਤਰਨਾਕ ਨਹੀਂ ਹੈਗੀ ਜਿੰਨੀ ਵੀਡੀਓ ਵੀਡੀਓ ਵਿੱਚ ਲੱਗਦੀ ਹੈ।
ਨਹੀਂ ਹੈ ਕਿ
ਪਰ ਕਈ ਵਾਰ ਮੰਮੀ ਬਣ ਜਾਂਦੀ ਖਤਰਨਾਕ,
ਕਈ ਵਾਰੀ ਬਣ ਜਾਂਦੇ। ਹਾਂ, ਉਹ ਬਣਨਾ ਵੀ ਚਾਹੀਦਾ,
ਚਲੋ ਬਣਨਾ ਵੀ ਚਾਹੀਦਾ।
ਬਣਨਾ ਵੀ ਚਾਹੀਦਾ।
ਉਹ ਬਣਨਾ ਵੀ ਚਾਹੀਦਾ।
ਫਿਰ ਸੱਸ ਸੱਸ ਸੱਸ।
ਮਾਵਾਂ ਦੀਆਂ ਜਿਹੜੀਆਂ ਨੇ ਥੋੜਾ ਬਹੁਤਾ ਮਾਂ ਪਿਓ ਦਾ ਦਬਕਾ ਜਿਹੜਾ ਉਹ ਚਾਹੀਦਾ ਵੀ ਆ ਬੱਚਿਆਂ ਤੇ, ਫੇਰ ਹੀ ਘਰ ਘਰ ਲੱਗਦਾ ਆ।
ਅਹ ਜਿੱਦਾਂ ਇੱਕ ਇਹਨੇ ਰਮਨ ਨੇ ਡਾਇਲੋਗ ਵੀ ਬੋਲਿਆ ਸੀ ਨਾ ਕਿ ਸੱਪ ਸੱਪ ਵਿੱਚ
ਦਬਕਾ ਮਾਰਨ ਜੀਤ ਕਰਦਾ ਨਹੀਂ,
ਸੱਪ ਵਿੱਚ ਇੱਕ ਸੱਸਾ, ਉਹ ਕਿੰਨਾ ਜ਼ਹਿਰੀਲਾ ਹੁੰਦਾ,
ਇੱਕ ਸੱਸਾ ਹੁੰਦਾ ਤੇ ਸ-
ਹਾਂ,
ਸੋਚੋ ਸੱਸ ਵਿੱਚ ਦੋ ਸੱਸੇ ਹੁੰਦੇ ਤੇ ਇਹ ਡਾਇਲੋਗ ਬੋਲਿਆ ਸੀ। ਚਲੋ ਡਾਇਲੋਗ ਵੀ ਏਦਾਂ ਹੀ ਕਹਾਵਤਾਂ ਵਗੈਰਾ।
ਇਹੋ ਜਿਹਾ ਕੰਮ ਕੋਈ ਨਹੀਂ ਗਾ।
ਹਮ
ਸੋ ਬਾਕੀ ਇਹ ਆ ਕਿ ਆਪਾਂ ਵੈਸੇ ਹੀ ਤੁਹਾਡੇ ਨਾਲ ਇੱਕ ਆਹ ਵਲੋਗ ਸਾਂਝਾ ਕਰਨਾ ਹੈ ਕਿ ਸਾਡੀ YouTube ਦੀ ਪਹਿਲੀ ਕਮਾਈ ਪਹਿਲੀ ਕਮਾਈ ਆਈ ਹੈ ਤੇ ਪਹਿਲੀ ਕਮਾਈ ਤੋਂ ਆਪਾਂ ਡਿਨਰ ਕੀਤਾ।
ਤੁਹਾਡਾ ਸ਼ੁਕਰਾਨਾ ਕਰਨਾ ਸੀ। ਹਾਂ, ਬਾਕੀ ਕੋਈ ਵੀ ਯੂਟਿਊਬਰ ਪਹਿਲੀ ਕਮਾਈ ਬਾਰੇ ਨਹੀਂ ਦੱਸਦਾ ਕਿੰਨੀ ਆਈ ਆ, ਬਟ ਚਲੋ ਜਿੰਨੀ ਵੀ ਆ ਅਸੀਂ ਸ਼ੁਕਰਾਨਾ ਹੀ ਕਰਦੇ ਹਾਂ।
ਬਿਲਕੁਲ। ਹੋਰ ਕੋਈ ਗੱਲਬਾਤ?
ਬਾਕੀ ਚਲੋ ਇੱਕ ਗੱਲ ਹੋਰ ਆ ਕਿ ਤੁਹਾਡੀ ਐਫਰਟ ਦੀ ਸਾਨੂੰ ਜਿੰਨਾ ਵੱਧ ਤੋਂ ਵੱਧ ਦੇ ਸਕਦੇ ਦਿਓ, ਕਿਉਂਕਿ ਵੀਡੀਓਜ਼ ਅਸੀਂ ਬਹੁਤ ਔਖੇ ਬਣਾਉਂਦੇ ਆ। ਸਾਡੇ ਘਰ ਇਸ ਟਾਈਮ ਤਿੰਨ ਬੱਚੇ ਨੇ ਛੋਟੇ, ਇੱਕ ਰਮਨ ਦਾ ਪੰਜ ਸਾਲ ਦਾ ਬੇਟਾ, ਪੰਜ ਮਹੀਨੇ ਦਾ, ਤੇ ਮੇਰਾ ਬੇਟਾ ਹੈ ਛੋਟਾ ਪੰਜ ਸਾਲ ਦਾ, ਛੋਟਾ ਵੀ ਰੋਣ ਲੱਗ ਪੈਂਦਾ, ਤੇ ਜਿਹੜਾ ਮੇਰਾ ਛੋਟਾ ਉਹ ਵੀ ਆ ਕੇ ਸਾਡੀ ਕਦੀ ਕੋਈ ਸਮਾਨ ਚੁੱਕ ਕੇ ਲੈ ਗਿਆ, ਕਦੀ ਵਿੱਚ ਆ ਕੇ ਰੋਲਾ ਪਾ ਦੇਗਾ।
ਪੰਜ ਮਹੀਨੇ ਦਾ।
ਸੋ ਇੱਕ ਸੀਨ ਨੂੰ ਕਰਨ ਨੂੰ ਸਾਨੂੰ ਅੱਧਾ ਪੌਣਾ ਘੰਟਾ ਕਿਸੇ ਵੇਲੇ ਲੱਗ ਜਾਂਦਾ ਆ।
ਕਈ ਵਾਰ ਬਹੁਤ ਟੇਕ ਲੈਣੇ ਪੈਂਦੇ ਆ ਤੇ ਕਈ ਵਾਰ ਇੱਕ ਵਾਰ ਚ ਸੀਨ ਹੋ ਜਾਂਦਾ, ਕਈ ਵਾਰ ਵੀਡੀਓ ਇੱਕ ਘੰਟੇ ਚ ਵੀ ਬਣ ਜਾਂਦੀ ਹੈ ਤੇ ਕਈ ਵਾਰ ਸਾਰਾ ਦਿਨ ਵੀ ਲੱਗ ਜਾਂਦਾ।
ਤੇ ਜਿਹੜਾ ਇਹ ਵਾਲਾ ਵਲੌਗ ਸ਼ੂਟ ਕਰਦੇ ਪਏ ਆ, ਤੇ ਇਹ ਵੀ ਆਪਾਂ ਸਾਰੇ ਬੱਚੇ ਅੰਦਰ ਸਵਾ ਕੇ ਤੇ ਆਪਾਂ ਫੇਰ ਹੀ ਸ਼ੂਟ ਕਰਦੇ ਪਏ ਆ।
ਸ- ਹਾਂ, ਆਪਾਂ ਗਿਆਰਾਂ ਵਜੇ ਸ਼ੂਟ ਕਰ ਰਹੇ ਹਾਂ ਵਲੋਗ।
ਸੋ ਕਈ ਵਾਰੀ ਵੀਡੀਓ, ਕਈ ਵਾਰੀ ਮੰਮੀ ਹੋਣੀ ਸਾਰੇ ਸੁੱਤੇ ਹੁੰਦੇ ਆ ਤੇ ਆਪਾਂ ਦੋਵੇਂ ਜਣੇ ਆਪਣੇ ਸੀਨ ਕਰਦੇ ਹੁੰਦੇ ਆ।
ਬੱਚੇ ਐਨ ਸੁੱਤੇ ਆ।
ਕਈ ਵਾਰੀ ਗਿਆਰਾਂ ਵਜੇ ਹੁੰਦੇ, ਕਈ ਵਾਰੀ ਬਾਰਾਂ ਵਜੇ ਹੁੰਦੇ ਆ।
ਹਾਂ, ਮਤਲਬ ਕਿ ਵੀਡੀਓ ਬਣਾਉਣਾ ਬੜਾ ਔਖਾ ਹੈ। ਕਈਆਂ ਨੂੰ ਲੱਗਣਾ ਕਿ ਨਹੀਂ, ਡਾਇਲੋਗ ਬੋਲਦੇ ਆ, ਚਲੋ ਈਜ਼ੀ ਆ, ਪਰ ਨਹੀਂ, ਕਈ ਵਾਰ ਰਾਤ ਨੂੰ ਵੀ ਸਾਨੂੰ ਸੀਨ ਕਰਨੇ ਪੈਂਦੇ ਕਿਉਂਕਿ ਸਾਨੂੰ ਪਤਾ ਸਾਡਾ ਕੰਮ ਹੈ, ਅਸੀਂ ਵੀਡੀਓ ਸਵੇਰੇ ਕੋਈ ਨਾ ਕੋਈ ਅਪਲੋਡ ਕਰਨੀ ਆ।
ਨਾਲੇ
ਸੋ
ਨਾਲੇ ਸਭ ਜਿਹੜੀਆਂ ਵੀਡੀਓ ਤੁਹਾਡੇ ਵਾਸਤੇ ਹੀ ਬਣਦੀਆਂ ਆ ਕਿ ਟਾਈਮ ਟੂ ਟਾਈਮ ਤੁਹਾਨੂੰ ਵੀਡੀਓ ਮਿਲਣ, ਫਿਰ ਹੀ ਵੇਖਣ ਦਾ ਮਜ਼ਾ ਆਉਂਦਾ ਆ ਤੇ ਫਿਰ ਹੀ ਆਪਾਂ ਨੂੰ ਅਪਲੋਡ ਕਰਨ ਦਾ ਵੀ ਮਜ਼ਾ ਆਏਗਾ। ਤੇ ਜੇ ਆਪਾਂ ਬੇਟਾਈਮੀ ਜੀ ਪਾਵਾਂਗੇ ਵੀ ਇੱਕ ਆਪਾਂ ਨੌ ਵਜੇ ਪਾ ਤੀ, ਇੱਕ ਬਾਰਾਂ ਵਜੇ ਪਾ ਤੀ, ਇੱਕ ਇੱਕ ਵਜੇ ਪਾ ਤੀ, ਪੰਜ ਵਜੇ ਪਾ ਤੀ, ਉਹਦੇ ਵਿੱਚ ਨਾ ਤੇ ਤੁਸੀਂ ਵੇਖਣੀ ਸਹੀ ਤੇ ਨਾ ਸਾਨੂੰ ਬਣਾਉਣ 'ਚ ਹੀ ਮਜ਼ਾ ਆਉਣਾ ਵਾ, ਤੇ ਅਸੀਂ ਐਵੇਂ ਟਾਈਮ ਪਾਸ ਜਿਹਾ ਕਰੀ ਜਾਣਾ ਵਾ।
ਹਮ ਵੇਖਣੀ ਸਹੀ। ਬਿਲਕੁਲ
ਸੋ ਬਾਕੀ ਇਹ ਹੈ ਕਿ ਕਨਸੈਪਟ ਸਾਡੇ ਜਿਹੜੇ ਆ ਉਹ ਵੈਸੇ ਤੇ ਰਲਦੇ ਮਿਲਦੇ ਹੁੰਦੇ ਆ ਕਿ ਜਿਹੜਾ ਜੋ ਕੁਛ ਪ੍ਰੈਜ਼ੈਂਟ ਦੁਨੀਆ ਤੇ ਚੱਲਦਾ ਪਿਆ ਆ।
ਬਿਲਕੁਲ। ਹਾਂਜੀ ਹਾਂਜੀ।
ਤੇ
ਬਾਕੀ ਇੱਕ ਗੱਲ ਹੋਰ, ਸਾਡੇ ਕਰੈਕਟਰ ਨੂੰ ਥੋੜਾ ਪਿਆਰ ਦਿਆ ਕਰੋ, ਕਿਉਂਕਿ ਹਰ ਇੱਕ ਬੰਦੇ ਲਈ ਹਰ ਇੱਕ ਤਰ੍ਹਾਂ ਦਾ ਕਰੈਕਟਰ ਕਰਨਾ ਜਿਹੜਾ ਆ ਬਹੁਤ ਜ਼ਿਆਦਾ ਡਿਫੀਕਲਟ ਹੁੰਦਾ ਆ।
ਬਿਲਕੁਲ।
ਸਮ ਟਾਈਮ ਇੱਕ ਇਨਸਾਨ ਫਨੀ ਕਰੈਕਟਰ ਕਰ ਸਕਦਾ, ਬਟ ਉਹਨੂੰ ਸਿਚੁਏਸ਼ਨ ਦੇ ਅਕੋਰਡਿੰਗ ਸੈਡ ਜਾਂ ਫਿਰ ਕੋਈ ਰੋਣ ਧੋਣ ਵਾਲਾ ਕਰੈਕਟਰ ਕਰਨ 'ਚ ਬਹੁਤ ਜ਼ਿਆਦਾ ਡਿਫੀਕਲਟ ਹੁੰਦੀ ਆ।
ਹਾਂ ਬਿਲਕੁਲ। ਜ਼ਿਆਦਾ ਪ੍ਰੋਬਲਮ।
ਈਜ਼ੀ ਨਹੀਂ ਹੈਗਾ ਇਹ ਕੰਮ, ਬਹੁਤ ਜ਼ਿਆਦਾ ਟਫ ਆ, ਬਟ ਅਸੀਂ ਕਰੀਦਾ ਆਪਣੇ ਵੱਲੋਂ ਬੈਸਟ ਟਰਾਈ
ਬਿਲਕੁਲ ਬਿਲਕੁਲ
ਬੈਸਟ।
ਕਿ ਜਿਹੜਾ ਤੁਹਾਨੂੰ ਪਸੰਦ ਆ ਸਕੇ।
ਬਿਲਕੁਲ।
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਤੇ ਉਹਦੇ ਲਈ ਅਸੀਂ ਬਸ ਇੰਨਾ ਕਹਿ ਸਕਦੇ ਕਿ ਤੁਸੀਂ ਆਪਣਾ ਸਾਥ ਜਿਹੜਾ ਹੈ ਸਾਡੇ ਨਾਲ ਰੱਖੋ, ਸਪੋਰਟ ਰੱਖੋ, ਤਾਂ ਜੋ ਅਸੀਂ ਉਹ
ਸਾਨੂੰ ਦਵੋ, ਬਿਲਕੁਲ।
ਏਦਾਂ ਆਪਣੀ ਸਪੋਰਟ ਬਣਾ ਕੇ ਰੱਖੋ ਤਾਂ ਜੋ ਤੁਹਾਡੇ ਵਾਸਤੇ ਆਪਾਂ ਹੋਰ ਵੀ ਵਧੀਆ ਵਧੀਆ
ਚੀਜ਼ ਨੂੰ ਕਰ ਸਕੀਏ।
ਵਧੀਆ ਵਧੀਆ ਕਨਸੈਪਟ ਲੈ ਕੇ ਆਈਏ।
ਕਨਸੈਪਟ ਲੈ ਕੇ ਆ ਸਕੀਏ। ਤੇ ਸਾਡੀ ਕੋਸ਼ਿਸ਼ ਇਹੀ ਹੁੰਦੀ ਆ ਕਿ ਵੀਡੀਓ ਵਿੱਚ ਰਿਐਲਿਟੀ ਵਿਖਾਈਏ, ਨਾ ਕਿ ਐਵੇਂ ਟਾਈਮ ਪਾਸ ਵੀ ਐਵੇਂ ਸ਼ੋਸ਼ੇਬਾਜ਼ੀ ਜਿਹੀ ਹੋ ਜੇ ਕਿ ਨਾ ਤੁਹਾਨੂੰ ਵੇਖਣ 'ਚ ਮਜ਼ਾ ਆਵੇ, ਨਾ ਸਾਨੂੰ ਬਣਾਉਣ 'ਚ ਮਜ਼ਾ ਆਵੇ, ਕਿ ਐਵੇਂ ਟਾਈਮ ਪਾਸ ਜਿਹਾ ਕਰਦੇ ਰਹੀਏ।
ਹੂੰ ਬਣਾਉਣ ਚ ਮਜ਼ਾ ਆਵੇ।
ਵੱਧ ਤੋਂ ਵੱਧ ਸਪੋਰਟ ਦਿਆ ਕਰਨ ਸਾਡੇ ਨਾਲ ਤੇ ਫਿਰ ਮੁੜ ਕੇ ਅਸੀਂ ਵੀ ਵਧੀਆ ਵਧੀਆ ਕੰਮ ਕਰਿਆ
ਸੋ
ਤੁਹਾਡੇ ਸਪੋਰਟ ਦੇ ਨਾਲ ਹੀ ਸਾਨੂੰ ਜਿਹੜੀ ਆ ਹਿੰਮਤ ਮਿਲਦੀ ਆ
ਕਰੀਏ।
ਹਿੰਮਤ ਮਿਲਦੀ, ਬਿਲਕੁਲ।
ਕਿ ਅਸੀਂ ਵੱਧ ਤੋਂ ਵੱਧ ਤੇ ਬੈਟਰ ਤੋਂ ਬੈਟਰ ਕਰੀਏ ਤੁਹਾਡੇ ਲਈ, ਕਿ ਜੋ ਵੀ ਐਵੇਂ ਉੱਪਰੋਂ ਉੱਪਰੋਂ ਨਾ ਜੋ ਵੀ ਅਸੀਂ ਕਰੈਕਟਰ ਕਰੀਏ, ਉਹ ਅਸੀਂ ਇੱਦਾਂ ਦਾ ਕੋਸ਼ਿਸ਼ ਕਰਦੇ ਕਿ ਉਹ ਰੀਅਲ ਲੱਗੇ।
ਹੂੰ ਬਾਕੀ ਚਲੋ, ਅਸੀਂ ਜਿਹੜੇ ਟੌਪਿਕ ਤੇ ਗੱਲ ਕਰਨੀ ਸੀ ਉਹ ਤੁਹਾਨੂੰ ਦੱਸਤਾ।
ਰੀਅਲ ਲੱਗੇ, ਜੋ ਵੀ ਰੀਅਲ 'ਚ ਹੁੰਦਾ ਆ।
ਦੱਸਤਾ ਆ
ਆਪਣਾ ਸਾਥ ਤੇ ਸਪੋਰਟ ਹਮੇਸ਼ਾ ਇਦਾਂ ਹੀ ਬਣਾ ਕੇ ਰੱਖਿਓ ਤੇ ਮਿਲਾਂਗੇ ਤੁਹਾਨੂੰ ਆਪਾਂ ਆਪਣੀ ਫੇਰ ਲੇਟੈਸਟ ਵੀਡੀਓ ਦੇ ਵਿੱਚ।
ਏਦਾਂ ਹੀ ਬਣਾਏ ਰੱਖੋ।
ਵੀਡੀਓ।
ਸਤਿ ਸ਼੍ਰੀ ਅਕਾਲ ਜੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ,
ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਸਾਰਿਆਂ ਦਾ
ਸਾਰਿਆਂ ਨੂੰ।
ਧੰਨਵਾਦ।
ਜੀ।
ਰਹੋ ਚੜ੍ਹਦੀ ਕਲਾ ਚ ਰਹੋ, ਖੁਸ਼ ਰਹੋ।
ਧੰਨਵਾਦ ਸਾਰਿਆਂ ਦਾ। ਖੁਸ਼ ਰਹੋ।